ਦਿੱਲੀ ਪੁਲਿਸ ਦੇ ਤੇਜ਼ ਤਰਾਰ ਅਫਸਰ ਹਰਗੋਬਿੰਦਰ ਸਿੰਘ ਧਾਲੀਵਾਲ ਦਾ ਟਰਾਂਸਫਰ ਕਰ ਦਿੱਤਾ ਗਿਆ ਹੈ। ਜੀ ਹਾਂ, HGS Dhaliwal ਜੋ ਕਿ ਪਹਿਲਾਂ ਸਪੈਸ਼ਲ ਸੈੱਲ ਦੇ CP ਰਹੇ, ਮੂਸੇਵਾਲਾ ਹੱਤਿਆਕਾਂਡ ਹੁੰਦਾ ਹੈ ਤੇ ਪੰਜਾਬ ਪੁਲਿਸ ਦੇ ਹੱਥ ਕਈ ਦਿਨ ਤੱਕ ਖਾਲੀ ਰਹਿੰਦੇ ਨੇ। ਉਸ ਤੋਂ ਬਾਅਦ ਦਿੱਲੀ ਪੁਲਿਸ ਦਾ ਸਪੈਸ਼ਲ ਸੈੱਲ ਐਕਟਿਵ ਹੁੰਦਾ ਹੈ ਤੇ ਸਪੈਸ਼ਲ ਸੈੱਲ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀਆਂ ਸ਼ੁਰੂ ਕਰਦਾ ਹੈ ਤੇ ਇਸ ਮਾਮਲੇ ਦਾ ਖੁਲਾਸਾ ਕਰਦਾ ਹੈ ਕਿ ਕਿਸ ਤਰੀਕੇ ਨਾਲ ਮੂਸੇਵਾਲੇ ਦੀ ਹੱਤਿਆ ਹੁੰਦੀ ਹੈ। ਇਸ ਦਾ ਜਿਹੜਾ ਸਿੱਧਾ ਤੌਰ ਤੇ ਕ੍ਰੈਡਿਟ ਸੀ ਉਹ ਸਪੈਸ਼ਲ ਸੈੱਲ ਨੂੰ ਮਿਲਿਆ, ਜਿਸ ਨੂੰ ਲੀਡ ਕਰਦੇ ਸਨ ਹਰਗੋਬਿੰਦਰ ਸਿੰਘ ਧਾਲੀਵਾਲ। ਹੁਣ ਦਿੱਲੀ ਦੀ ਪੁਲਿਸ ਦੇ, ਕਿਉਂਕਿ ਦਿੱਲੀ ਦੀ ਪੁਲਿਸ ਜਿਹੜੀ ਹੈ ਉਹ ਗ੍ਰਹਿ ਮੰਤਰਾਲੇ ਦੇ ਅਧੀਨ ਕੰਮ ਕਰਦੀ ਹੈ ਤੇ ਦਿੱਲੀ ਦੀ ਪੁਲਿਸ ਦੇ ਵਿੱਚ ਸਮੇਂ-ਸਮੇਂ ਤੇ ਫੇਰਬਦਲ ਹੁੰਦੇ ਰਹਿੰਦੇ ਨੇ। ਉਸ ਦੇ ਚੱਲਦਿਆਂ ਹੀ ਗ੍ਰਹਿ ਮੰਤਰਾਲੇ ਨੇ ਕੁਝ ਅਧਿਕਾਰੀਆਂ ਦੇ ਟ੍ਰਾਂਸਫਰ ਕੀਤੇ ਨੇ, ਜਿਨ੍ਹਾਂ ਚੋਂ HGS Dhaliwal ਜੋ ਨੇ ਉਹਨਾਂ ਨੂੰ DGP ਬਣਾਇਆ ਗਿਆ ਹੈ ਅੰਡਮਾਨ ਨਿਕੋਬਾਰ ਦਾ। ਇਸ ਤੋਂ ਇਲਾਵਾ ਦਿੱਲੀ ਪੁਲਿਸ ਦੇ ਸਪੈਸ਼ਲ ਜਿਹੜੀ ਕ੍ਰਾਈਮ ਬ੍ਰਾਂਚ ਦੇ ਅਫਸਰ ਰਹੇ ਨੇ IPS Shalini Singh, ਉਹਨਾਂ ਨੂੰ ਪੁਡੂਚੇਰੀ ਦਾ DGP ਬਣਾਇਆ ਗਿਆ ਤੇ ਨਾਲ ਹੀ ਜੋ ਅੰਡਮਾਨ ਦੇ DGP ਸਨ ਦਿਵੇਸ਼ ਸ਼੍ਰੀਵਾਸਤਵ, ਉਹਨਾਂ ਨੂੰ ਦਿੱਲੀ ਬੁਲਾ ਲਿਆ ਗਿਆ ਹੈ। ਜ਼ਾਹਿਰ ਤੌਰ ਤੇ ਮੂਸੇਵਾਲਾ ਹੱਤਿਆਕਾਂਡ ਜਿਸ ਤਰੀਕੇ ਨਾਲ ਹੋਇਆ ਤੇ ਜਿਸ ਤਰੀਕੇ ਨਾਲ ਉਹਨਾਂ ਦੇ ਚਾਹਣ ਵਾਲਿਆਂ ਨੂੰ ਪੂਰੀ ਦੁਨੀਆ ਦੇ ਵਿੱਚ ਇੱਕ ਧੱਕਾ ਪਹੁੰਚਿਆ, ਤਾਂ ਉਸ ਤੋਂ ਬਾਅਦ ਇਹ ਸੀ ਕਿ ਜਲਦ ਤੋਂ ਜਲਦ ਉਹ ਲੋਕ ਫੜੇ ਜਾਣ, ਪਤਾ ਲੱਗੇ ਕਿ ਆਖਰ ਕੌਣ ਇਸ ਦੇ ਪਿੱਛੇ ਵੇ, ਤੇ ਉਸ ਕੇਸ ਨੂੰ ਕ੍ਰੈਕ ਕੀਤਾ HGS Dhaliwal ਦੀ ਟੀਮ ਨੇ ਤੇ ਹੁਣ ਧਾਲੀਵਾਲ ਨੂੰ ਟ੍ਰਾਂਸਫਰ ਕਰਕੇ ਇੱਥੋਂ ਭੇਜ ਦਿੱਤਾ ਗਿਆ ਅੰਡਮਾਨ ਨਿਕੋਬਾਰ। ਇਹ ਇੱਕ ਵੱਡੀ ਚੀਜ਼ ਰਹੀ ਕਿ ਜਿਸ ਤਰੀਕੇ ਦੇ ਨਾਲ ਦਿੱਲੀ ਪੁਲਿਸ ਵੱਲੋਂ ਇਹ ਫੇਰਬਦਲ ਕੀਤਾ ਗਿਆ। ਪਿਛਲਾ ਫੇਰਬਦਲ ਜਿਹੜਾ ਸੀ ਉਹ ਜਨਵਰੀ 'ਚ ਹੋਇਆ ਸੀ, ਦਿੱਲੀ ਪੁਲਿਸ ਦੇ ਵਿੱਚ ਇੱਕ ਵੱਡਾ ਫੇਰਬਦਲ ਸੀ, ਲੇਕਿਨ ਜਿਹੜੇ 27 ਅਫਸਰ ਉਦੋਂ ਬਦਲੇ ਗਏ ਉਹਨਾਂ ਨੂੰ ਬਦਲਿਆ ਗਿਆ ਸੀ ਦਿੱਲੀ ਦੇ ਉਪ ਰਾਜਪਾਲ ਦੇ ਹੁਕਮਾਂ ਤੋਂ ਬਾਅਦ। ਲੇਕਿਨ ਇਹ ਜਿਸ ਤਰੀਕੇ ਨਾਲ ਟ੍ਰਾਂਸਫਰ ਹੋਏ, ਜਿਹਨਾਂ ਨੂੰ ਕਿ ਸਿੱਧਾ ਗ੍ਰਹਿ ਮੰਤਰਾਲੇ ਵੱਲੋਂ ਕੀਤਾ ਗਿਆ, ਇਹ ਆਪਣੇ ਆਪ ਬੜਾ ਵੱਡਾ ਸਵਾਲ ਸੀ ਕਿ ਅਚਾਨਕ ਇਹ ਟ੍ਰਾਂਸਫਰ ਕਿਉਂ ਗਏ, ਆਖਿਰ ਇਹਦੀ ਕੀ ਵਜ੍ਹਾ ਸੀ, ਇਹ ਅਜੇ ਤੱਕ ਸਾਫ਼ ਨਹੀਂ ਹੋ ਪਾਈ। ਲੇਕਿਨ ਜ਼ਾਹਿਰ ਤੌਰ ਤੇ HGS Dhaliwal ਦਾ ਜੋ ਕਰੀਅਰ ਰਿਹਾ ਹੈ, ਚਾਹੇ ਉਹ ਸੌਮਿਆ ਵਿਸ਼ਵਨਾਥ ਪੱਤਰਕਾਰ ਹੱਤਿਆਕਾਂਡ ਹੋਵੇ, ਜਿਗਿਸ਼ਾ ਹੱਤਿਆਕਾਂਡ ਹੋਵੇ ਜਾਂ ਇਸ ਤੋਂ ਇਲਾਵਾ ਧੌਲਾ ਕੁਆਂ ਜਿਹੜਾ ਰੇਪ ਕੇਸ ਸੀ, ਉਹ ਅਜੇ ਤੱਕ ਜਿੰਨੇ ਵੱਡੇ ਮਾਮਲੇ HGS Dhaliwal ਕੋਲ ਆਏ, ਉਹਨਾਂ ਨੂੰ ਉਹਨਾਂ ਨੇ ਬੜੀ ਚੰਗੇ ਤਰੀਕੇ ਦੇ ਨਾਲ ਹੈਂਡਲ ਕੀਤਾ। ਕੈਮਰਾਮੈਨ ਰਾਮ ਕਮਲ ਦੇ ਨਾਲ ਹਰਪ੍ਰੀਤ ਸਿੰਘ, PTC news, Delhi.